ਪਰਨੀਤ ਹੱਸ ਰਿਹਾ ਸਾਈਡ ਤੇ ਖਲੋਤਾ, ਪਤਾ ਨਹੀਂ ਕਰਦਾ। ਉਹਦੇ ਨਵਾਂ ਸੈਟਅਪ ਦਿਖਾ ਕੇ ਜਿਹੜਾ ਕਿਚਨ ਚ ਲਾਇਆ ਨੇ।
ਹੈਲੋ ਗਾਇਸ, ਦਮੂ ਕੀ ਬਣੀ ਹੈ?
ਗਾਇਸ।
तो देखो।
ਗਾਇਸ, ਸਤਿ ਸ਼੍ਰੀ ਅਕਾਲ।
ਤੇ ਸਫਾਈ ਕਰੀ ਜਾ ਰਹੀ ਹੈ।
ਸੂਜੀ ਨਹੀਂ ਖੋਲਣੀ, ਸੂਜੀ ਦੀ ਸੁੰਡੀ ਪੈ ਜਾਂਦੀ ਖੋਲਿਆ।
ਪਰਨੀਤ ਨੂੰ ਦੇਖੋ ਜੀ, ਨੰਗਾ ਸਿਰ ਫੜ ਕੇ ਸੀ।
ਮੱਥਾ ਟੇਕਣ ਦਾ ਸਮਾਨ ਤਿਆਰ ਹੈ? ਬਣਾਵਾਂ ਮੈਂ ਫਿਰ? ਕਿੰਨੇ ਵਜੇ ਜਾਣਾ ਮੱਥਾ ਟੇਕਣ? 2:45 ਤੇ ਆਹੋ ਹੋ ਗਏ ਨੇ, ਮੀਂਹ ਦਾ ਕੀ ਪਤਾ ਫਿਰ ਕਿੰਨਾ ਕੁ ਆ ਗਿਆ।
ਅਮਨ, ਤੁਸੀਂ ਕੀ ਕਰਦੇ ਹੋ? ਚਾਰ ਖਾਣਾ ਹੈ?
ਮੈਂ ਕੁਛ ਨਹੀਂ ਕਰਨਾ, ਮੈਂ ਕੁਛ ਨਹੀਂ ਕਰਨਾ।
Sweet box.
ਮੈਂ ਨਹੀਂ ਕੁਛ ਕਰਨਾ। ਕੀ ਹੋਇਆ?
ਕੁਛ ਨਹੀਂ।
ਅਮਨ, ਮੈਂ ਤੇਰੇ ਗੱਲ ਕਾਹਤੋਂ ਪੈਂਦੀ?
ਪਤਾ ਨਹੀਂ। ਪਤਾ ਨਹੀਂ।
ਰੱਖ ਦੇ ਇੱਥੇ।
ਨੀਚੇ ਰੜਾ ਖੇਡਦੇ ਆ ਖੋ ਖੋ।
ਆਹ ਇੱਕ ਡੱਬਾ ਪਿਆ।
ਇਹ ਚਾਹ ਪੱਤੀ ਖੰਡ ਵਾਲੀ ਤੁਹਾਡੀ।
ਹਾਂਜੀ।
ਫੜ ਲਓ।
ਇਹ ਮੇਰਾ ਆਈਡੀਆ ਅੱਜ ਉਹ ਕੀਤਾ, ਕੰਮ ਕੀਤਾ।
ਮੂਡ ਜਿਹਾ ਬਣਿਆ ਅੱਜ।
ਨਹੀਂ, ਮੈਂ ਕਿਹਾ ਸੀ, ਮੈਂ ਫਰਿੱਜਾਂ ਇੱਥੇ ਲਾ ਦਿਓ।
ਕੋਈ ਡਾਈ ਵਾਲਾ ਕੰਮ ਨਹੀਂ, ਕੋਈ ਉਹ ਨਹੀਂ ਹੈਗਾ ਕੰਮ ਜਿਹੜੇ ਤੈਨੂੰ ਸਮਝਾਤੇ ਨੇ। ਬਾਜ਼ਾਰ ਚ ਮਣ ਮਣ ਪਾਣੀ ਖੜਾ।
ਪਾਣੀ ਮਣ ਮਣ, ਮੈਂ ਕਹਿੰਦੀ ਕਿਤੇ ਪਾਣੀ ਵਰਗਾ ਪਾਣੀ ਖੜਾ ਕਿਤੇ। ਉੱਪਰ ਸਾਰਿਆਂ ਤੋਂ ਉੱਪਰ, ਹਾਂ, ਕਰੋਕਰੀ ਇੱਕ ਥਾਂ ਤੇ ਉਹ ਦਾਲਾਂ ਵਾਲੇ ਸਾਰੇ।
ਕਰੋਕਰੀ ਰੱਖੋ, ਕਿਉਂਕਿ ਕਰੋਕਰੀ ਨੂੰ ਹੱਥ ਬਥੇਰੇ ਵਾਲੇ ਪਾਣਾ।
ਹਾਂ, ਉਹੀ ਤਾਂ ਹੀ ਨਾ ਵੀ ਕਰੋਕਰੀ ਸਭ ਤੋਂ ਉੱਪਰ ਹੀ ਰੱਖੋ। ਫੜਨੀ ਸੋਨੂੰ ਬੁਟੀਕ ਸਟਾਈਲ ਸੂਟ ਪਾ ਕੇ ਬੈਠੀ ਹੈ ਸਫਾਈ ਕਰ।
ਮੈਂ ਕੱਪੜੇ ਲਿਆਈ ਨਹੀਂ ਹੈਗੀ ਆਪਣੇ।
ਉਹਦਾ ਇੱਕ ਗੱਲ ਹੈ, ਪੂਰੀ ਐਨ ਵਧੀਆ ਲੱਗ ਰਹੀ ਹੈ ਨਾ ਉਰੇ। ਇਹਦੇ ਨਾਲ ਸੋਨੂੰ ਇੱਕ ਜਿੱਦਾਂ ਆਹ ਜਿਹੜੀ ਸਾਈਡ ਤੇ ਜਗ੍ਹਾ ਖਾਲੀ ਹੈ, ਇਹ ਏਡੀ ਕੁ ਸਾਈਜ਼ ਦੀ, ਛੋਟੀ ਸਾਈਜ਼ ਦੀ ਹੋਰ ਬਣ ਜਾਂਦੀ ਨਾ, ਵਧੀਆ ਰਹਿਣਾ ਸੀ।
ਥੋੜਾ ਜਿਹਾ ਮੈਂ ਲੈ ਜਾਣੀ ਉੱਧਰ ਚੱਕ ਕੇ।
ਕਿੱਧਰ?
ਉੱਧਰ ਮੈਂ ਬੁਟੀਕ ਦਾ ਸਮਾਨ ਰੱਖਣਾ।
ਦੋ ਪਈਆਂ, ਉਹ ਦੂਜੀ ਲੈ ਜੀ।
ਦੂਜੀ ਲੈ ਜੀ। ਹੋਰ ਇਹਨੂੰ ਇੱਥੇ ਹੀ ਰਹਿਣ ਦੀ।
ਲੋੜ ਹੋਏ ਫੇਰ।
ਦੋਨਾਂ ਇਹ ਵੀ ਦੇਣੀ ਹੈਗੀ।
ਨਹੀਂ ਸੋਨੂੰ, ਇੱਥੇ ਬੜੀ ਵਧੀਆ। ਨਹੀਂ, ਹੋਰ ਕੀ, ਸਹੀ ਗੱਲ ਹੈ, ਬੜੀ ਵਧੀਆ ਇੱਥੇ ਸੈੱਟ ਆਈ ਹੋਈ, ਇਹਨੂੰ ਤਾਂ ਇੱਥੇ ਹੀ ਰਹਿਣ ਦੋ ਹੁਣ ਯਾਰ। ਉਹਦੇ ਕੱਚ ਦੇ ਗਲਾਸ ਉੱਥੇ ਡੱਬਿਆਂ ਚੋਂ ਕੱਢਦੇ ਫਿਰੀਦੇ ਫਿਰ ਜਦੋਂ ਕੋਈ ਆਉਂਦਾ ਏ। ਅੱਜ ਇਹਨਾਂ ਦੀ ਛੁੱਟੀ ਦਾ ਫਾਇਦਾ ਹੋ ਗਿਆ ਹੈ। ਦਮਨ, ਦਿਖਾਈ ਆ, ਜਿਹੜਾ ਮੇਰਾ ਫੇਵਰੇਟ ਕਲਰ ਸੀ ਉਹ ਤੇ ਤੂੰ ਲਾ ਲਿਆ। ਤੈਨੂੰ ਭੋਰਾ ਤਰਸ ਨਹੀਂ ਆਇਆ ਹੈਗਾ, ਮੈਂ ਸਪੈਸ਼ਲ ਲੈ ਕੇ ਆਈ ਤੇ ਤੂੰ।
100 ਰੁਪਏ ਵੀ ਮਾਰ ਕੇ ਮੂੰਹ ਤੇ।
ਹੋਰ।
ਬਥੇਰੇ ਕਲਰ ਪਏ ਨੇ, ਤੂੰ ਮਰਦੀ ਏ ਕਲਰ।
ਕੋਈ ਨਾ, ਤੈਨੂੰ ਮੈਂ ਦੱਸਾਂਗੀ।
ਇਹਦੇ ਢੱਕਣ ਲਿਆ ਤੈਨੂੰ, ਵੱਡੇ ਢੱਕਣ ਲਿਆ ਇਹਦੇ ਦੋ। ਆ ਮਾਸੀ ਨੂੰ ਦੇ ਕੇ ਆ।
ਇਹ ਤਾਂ ਤੁਹਾਨੂੰ ਪੈਕਟ 'ਚ ਹੀ ਰਹਿਣ ਦਿੰਦੀ।
ਨਹੀਂ ਨਹੀਂ, ਪੈਕਟ 'ਚ ਹੀ ਪਿਆ, ਉਦੋਂ ਦਾ ਪੈਕਟ ਹੀ ਪਿਆ।
ਚੱਲ ਮੈਂ ਫਿਰ ਕਰਕੇ ਤਵਾ ਤੁਵਾ ਸਾਫ਼ ਬਣਾਵਾਂ ਪੂੜੇ, ਹਨਾ।
ਲੈ ਤਾਂ ਮੈਨੂੰ ਆਹ ਡੱਬਾ ਵੀ ਰੱਖ, ਇਹ ਵੱਡਾ ਡੱਬਾ ਇਹਦਾ ਢੱਕਣ ਲਿਆਂਦਾ ਈ।
ਦਮਣਾ ਵੀ ਚੁੱਕ ਕੇ ਉੱਪਰ ਰੱਖ ਦਿਆ ਤੈਨੂੰ।
ਇਹਦਾ ਥੱਲੇ ਕੱਢੇ ਨੇ ਨਾ।
ਹੈਂ?
ਇਹਦਾ ਥੱਲੇ ਕੱਢੇ ਥੱਲੇ।
ਹੈਗਾ ਵੀ ਕਿ ਖਾਲੀ ਪਏ ਨੇ?
ਹੈਗੇ।
ਫਤਿਹ ਵਿਚਾਰਾ ਨਜਾਇਜ਼ ਹੀ ਫਸ ਜਾਂਦਾ ਹਰੇਕ ਕੰਮ 'ਚ। ਗਲਤੀ ਕੋਈ ਕਰਦਾ, ਫਤਿਹ ਫ੍ਰੀ 'ਚ।
ਸੱਚਾਈ ਕਰਦਾ ਕੋਈ ਤੇ ਭਰਦਾ ਕੋਈ।
ਸਹੀ ਗੱਲ ਹੈ, ਕਰਦਾ ਕੋਈ ਭਰਦਾ ਕੋਈ, ਇਹ ਵਿਚਾਰਾ ਫ੍ਰੀ 'ਚ ਫਸ ਜਾਂਦਾ ਇਹ।
ਪਤਾ ਨਹੀਂ ਰੰਗ ਹੀ ਐਵੇਂ ਦਾ ਇਹਦਾ।
ਕਿਹਦਾ?
ਉਹ ਢੱਕਣ ਦਾ।
ਲੋ ਜੀ, ਆਪਾਂ ਇਧਰ ਪੂੜੇ ਬਣਾਉਣੇ ਸ਼ੁਰੂ ਕਰਤੇ ਨੇ ਤੇ ਪਹਿਲਾ ਪੂੜਾ ਮੈਨੂੰ ਵੈਸੇ ਲੱਗਿਆ ਸੀਗਾ, ਪਰ ਨਹੀਂ, ਹੋ ਗਿਆ ਸੈੱਟ, ਸੋਹਣਾ ਬਣ ਗਿਆ, ਐ ਨਹੀਂ ਹੈਗਾ ਵੀ ਖਰਾਬ ਹੋ ਗਿਆ। ਪਹਿਲਾਂ ਹਮੇਸ਼ਾ ਉਹ ਹੋ ਜਾਂਦਾ ਹੁੰਦਾ ਖਰਾਬ, ਪਰ ਆਪਣਾ ਇਹ ਵਧੀਆ ਬਣ ਗਿਆ।
ਥੋੜਾ
ਕਿਉਂ ਵਿਚਾਰੇ ਦੀ ਲਾਈਵ ਬੇਇੱਜ਼ਤੀ ਕਰਨ ਦੇ ਹੋ? ਲੇਬਰ ਥੱਕ ਗਈ ਵਿਚਾਰੀ ਤੇ ਲੇਬਰ ਨੂੰ ਰੋਟੀ ਨਹੀਂ ਮਿਲੀ ਹੈਗੀ ਖਾਣ ਨੂੰ, ਭੁਜੀਆ ਖਾ ਰਹੀ ਹੈ। ਹਾਂ ਲੇਬਰ, ਕਿਹੜੀ ਲੱਗੀ ਹੋਣੀ ਪਕੌੜਿਆਂ ਦੀ ਰੇਹੜੀ? ਟਾਈਮ ਤੇ ਦੇਖ ਲੈ ਕੀ ਹੋਇਆ ਪਿਆ ਹੈ।
ਤੁਹਾਨੂੰ ਕੀ ਹੈ?
ਪਾ ਇਹ ਵੀ ਡੱਬੇ 'ਚ, ਦਿਖਣ ਕਿਸੇ ਨੂੰ ਤੇ ਫਿਰ ਅਗਲਾ ਕੋਈ ਬਣਾਵੇ।
ਡੱਬੇ ਹੈ ਨਹੀਂ ਹੁਣ।
ਮੈਂ ਕਹਿੰਦੀ ਥੋੜੀ ਥੋੜੀ ਦਾਲ ਇਹ ਚ ਪਾ ਕੇ ਮਿਕਸ ਕਰ ਦੇ, ਮੈਂ ਕਹਿੰਦੀ ਬਣਾ ਲੈਂਦੇ।
ਹਾਂ। ਉਦੋਂ ਉਹਨਾਂ ਦੀਦੀ ਨੇ
ਮੂੰਗੀ ਮਸਰਾਂ ਨੇ ਪਾਈ।
ਛੇਤੀ ਗੱਲ ਨਹੀਂ, ਉਹਦੇ ਫਿਰ ਵਿੱਚ ਦੇਖਣੀ।
ਚੱਲ ਘੋਲ ਕੇ ਫਲੇਵਰ ਤੇ ਆ ਜਾਏਗਾ ਵਿੱਚ।
ਹਾਂ, ਫਲੇਵਰ ਆ ਜਾਊਗਾ।
ਹੋਰ।
ਸੂਪ ਬਣ ਜਾਊਗਾ। ਇਹ ਟੈਂਕ ਰੱਖਣਾ ਜੇ ਸਿਆਲ ਗਰਮੀ ਤਾਂ ਬਹੁਤੀ ਹੈ।
ਓ ਹਾਏ।
ਟੈਂਕ ਹੀ ਨਹੀਂ ਵਰਤਿਆ ਸਾਰੀ ਗਰਮੀ ਦਾ।
ਇੱਧਰ ਰੱਖ ਕੇ ਨੂੰ ਪਾ।
ਦੇਖ ਲਓ ਟਾਈਮ। ਹਾਂ, ਕਹਿੰਦੀ ਕਿਸੇ ਨੂੰ ਪਿਆ ਦਾਂਗੇ, ਤੂੰ ਵੀ ਪੀ ਲਈ।
ਇਹਨੂੰ ਕਿਹਨੂੰ ਪਿਆਣਾ?
ਇਹ ਤਾਂ ਤੁਹਾਨੂੰ ਨਾ ਉਹ ਲਿਆਂਦੇ ਹੋਏ ਨੇ, ਪੁਰਾਣੇ ਨਹੀਂ ਹੈਗੇ। ਡੱਬੇ ਕਿਸੇ ਚ ਪਾ ਦੇ, ਇੱਥੇ ਸਾਹਮਣੇ ਖਾਦੇ ਜਾਣਗੇ।
ਡੱਬਾ ਹੁਣ ਖਾਲੀ ਹੈਗਾ ਕੋਈ ਤਾਂ ਉੱਥੇ ਪਿਆ। ਦਮੂ, ਉਹ ਵੀ ਲਿਆ ਡੱਬੇ, ਉਹ ਵੀ ਡੱਬਾ ਆਪਣਾ ਵੱਡਾ।
ਡਿਸਪੋਜ਼ੇਬਲ ਉਦੋਂ ਲਿਆਂਦੇ ਨੇ ਜਦੋਂ ਆਪਾਂ ਨਗਰ ਕੀਰਤਨ ਦੀ ਸੇਵਾ ਕਰੀ ਸੀ। ਲੋ ਜੀ, ਪੂੜੇ ਆਪਾਂ ਬਣਾ ਲਏ ਤੇ ਪੂੜੇ ਬਣਾ ਕੇ ਨਾਲ ਮੈਂ ਧਰਤੀ ਚਾਹ। ਮੈਨੂੰ ਲੱਗਦਾ ਭਾਜੀ ਚਾਹ ਪੀ ਕੇ ਫੇਰ ਹੀ ਆਪਾਂ ਮੱਥਾ ਟੇਕਣ ਜਾਵਾਂਗੇ ਤੇ ਨਾਲ ਇੱਕ ਬੰਦੇ ਨੂੰ ਆਪਾਂ ਹੋਰ ਲੈ ਕੇ ਜਾਵਾਂਗੇ। ਇਹ ਤਾਂ ਕਹਿ ਰਹੇ ਤੁਸੀਂ ਦੋਨੇ ਜਾਣੇ ਟੇਕ ਆਓ। ਦੇਖਦੇ ਹਾਂ ਹੁਣ ਨਾਲ ਸਾਡੇ ਕਿਹੜਾ ਬੰਦਾ ਜਾਂਦਾ। ਜਮਨ ਦਾ ਤਾਂ ਤੂੰ ਚੱਲ ਪਾ।
ਬੰਦ ਨਹੀਂ ਹੋਣਾ ਜੇ ਇਹ ਵਿੱਚ ਰੱਖਤਾ ਤਾਂ।
ਨਹੀਂ ਨਹੀਂ, ਹੋ ਜਾਣਾ ਹੈ ਬਣਾ ਚ ਆਹ ਕੱਢ ਲੈ ਵਿੱਚੋਂ ਕਾਗਜ਼ ਵਾਲੇ ਆਹ। ਹਾਂ, ਇਸ ਪਾਸੇ ਰੱਖ ਦੇ।
ਦਿਲ ਆਪਾਂ ਉਦੋਂ ਲੈ ਲੈਣੇ ਆ ਨਾ, ਕਿਹੜੇ ਕੰਮ ਆਉਂਦੇ ਨੇ।
ਹੋਰ ਕੀ, ਗੱਲ ਸਹੀ ਹੈ।
ਨਾ ਵਾਸਤਾ ਮੇਰੇ ਕੋਲ ਪਿਆ ਇੱਕ ਸੈੱਟ।
ਬਸ ਉਵੇਂ ਹੀ ਦੇਖ ਕੇ ਸ਼ੌਂਕ ਨੂੰ ਲੈ ਲਈਦਾ ਏ ਵੀ ਚੱਲ। ਦੀਦੀ ਤੁਸੀਂ ਵੀ ਲਿਆ, ਮੈਨੂੰ ਵੇਖ ਕੇ ਛੇਤੀ ਤੁਸੀਂ ਲਿਆ ਵੀ ਗਗਨ ਨੇ ਲੈ ਲਿਆ, ਮੈਂ ਕਾਹਤੋਂ ਪਿੱਛੇ ਰਹਿ ਗਈ।
ਸੋਨੂੰ ਆ ਉਹ
ਆਹ ਸੈਟਿੰਗ ਤਾਂ ਪੂਰੀ ਘੈਂਟ ਲੱਗ ਰਹੀ ਹੈ, ਆਹ ਸੈਟਿੰਗ ਪੂਰੀ ਘੈਂਟ ਲੱਗ ਰਹੀ ਹੈ।
ਇਹ ਡੱਬਾ ਨਹੀਂ ਮਿਲਿਆ ਮੈਨੂੰ ਇੱਕ ਹੈਗਾ। ਮੇਰੇ ਅੱਡੀਆਂ ਕਸ ਕਸ ਕਰਨ ਡੀਆਂ।
ਅਮਨ, ਮੈਨੂੰ ਲੱਗਦਾ ਤੂੰ ਉਹ ਖੇਤਾਂ 'ਚ ਤੇਰੀ ਵਾਹਵਾ ਉਹਨਾਂ ਨਾਲ ਬਹਿਣੀ ਖਲੋਣੀ ਸੀ, ਜਿਹੜੇ ਹਿਸਾਬ ਨਾਲ ਤੈਨੂੰ ਬੜਾ ਐਕਸਪੀਰੀਅੰਸ ਹੈ। ਨਹੀਂ, ਪੁਰਾਣੀਆਂ ਫਿਲਮਾਂ 'ਚ ਇਹੀ ਰੱਖੀਆਂ ਹੁੰਦੀਆਂ ਸੀ ਸਾਈਡਾਂ ਤੇ ਬੈੱਡਾਂ ਤੇ। ਓਏ ਓਏ ਓਏ, ਦਮੂ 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 ਕਰ ਦੇਣ ਲੱਗੀ ਕੰਮ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਕੁੱਕਰ ਰੱਖਿਆ ਹੋਇਆ ਨਵਾਂ ਲਿਆ ਕੇ।
ਨਵਾਂ ਕੁੱਕਰ ਹੈ।
ਸਾਨੂੰ ਇੱਕ ਸ਼ੈਫ ਦੀ ਜ਼ਰੂਰਤ ਹੈ ਜੀ, ਜੋ ਸਾਡੇ ਘਰੇ ਖਾਣਾ ਬਣਾਉਣ ਵਾਸਤੇ ਸਾਨੂੰ ਚਾਹੀਦਾ, ਠੀਕ ਹੈ।
ਖਾਣਾ ਇਹ ਨਹੀਂ ਕਿ ਰੋਟੀਆਂ ਸਬਜ਼ੀਆਂ ਬਣਾਉਣੀਆਂ ਬੰਦਾ।
ਸਾਨੂੰ ਵੀ ਹਰੇਕ ਤਰ੍ਹਾਂ ਦਾ ਖਾਣਾ ਉਹਨੂੰ ਆਉਂਦਾ ਹੋਵੇ, ਨੌਲੇਜ ਹੋਵੇ ਹਰੇਕ ਤਰ੍ਹਾਂ ਦੇ ਖਾਣੇ ਦੀ, ਇੱਥੇ ਤੱਕ ਕਿ ਬਰਗਰ, ਪਾਸਤਾ, ਪੀਜ਼ਾ, ਹਨਾ, ਸਾਰਾ ਕੁਝ ਹੀ। ਤੇ ਜੋ ਅਸੀਂ ਉਹਨੂੰ ਕਹੀਏ ਉਹ ਬਣਾਵੇ, ਅਸੀਂ ਉਹਨੂੰ ਬਕਾਇਦਾ ਸੈਲਰੀ ਪੇ ਕਰਾਂਗੇ। ਜੇ ਕੋਈ ਤੁਹਾਡੀ ਨਜ਼ਰ ਦੇ ਵਿੱਚ ਜਾਂ ਕੋਈ ਸਾਨੂੰ ਤੁਸੀਂ ਦੇਖ ਰਹੇ ਹੋ ਨਾ, ਵੀ ਜਿਹੜਾ ਭੈਣ ਭਰਾ ਇਦਾਂ ਨੌਲੇਜ ਰੱਖਦਾ ਸਾਡੇ, ਤੁਸੀਂ ਯਾਨੀ ਕਿ ਅਸੀਂ ਸੈਲਰੀ ਉਹਨੂੰ ਜੋ ਵੀ ਹੋਏਗੀ ਉਹਦੀ ਹਨਾ ਬਣਦੀ ਉਹ ਦਵਾਂਗੇ।
ਗਗਨ ਦਾ ਤਾਂ ਬਹੁਤ ਮਿਲੀਅਨ ਵਿਊ ਹੋਣੇ ਨਜ਼ਰ ਦੇ।
ਤੇ ਜੇ ਕੋਈ ਭੈਣ ਭਰਾ ਚਾਹਵਾਨ ਹੈਗਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੇ, ਠੀਕ ਹੈ। ਆਪਣਾ WhatsApp number ਹੈਗਾ 8146210521।
98147 90283, ਉਹ ਨਾ ਲੱਗੇ ਤੇ ਇੱਥੇ ਲਾ ਲਿਓ।
82646 82077।
ਹਾਂ, ਇਹ ਕਿਹੜਾ ਨੰਬਰ ਹੈ? ਉਹੀ ਬੋਲੀ।
ਇਹ ਮੇਰਾ ਏ।
ਪਰਸਨਲ।
ਉਹਦੇ ਵਾਲਾ ਜਿਹੜਾ ਨੰਬਰ ਆਪਾਂ ਬੁਟੀਕ ਵਾਲਾ।
ਇਹਨਾਂ ਨੰਬਰਾਂ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। ਸਾਡੇ ਨਾਲ ਗੱਲ ਕਰੋ ਤੇ ਸਾਨੂੰ ਦੱਸੋ।
ਆ ਦਈ ਦਮੂ।
ਸੋਨੂੰ, ਤੂੰ ਆ ਨਾ ਗੱਲ ਕਰ ਮਿਲੀਅਨ ਵਿਊ ਵਾਲੀ, ਟਾਈਮ ਦਾ ਕੋਈ ਨਹੀਂ ਪਤਾ ਹੁੰਦਾ, ਭਾਵੇਂ ਅੱਜ ਵਾਲੀ ਤੇ ਮਿਲੀਅਨ ਵਿਊ ਆ ਜਾਣ।
ਕਾਲਾ ਤੌਲੀਆ।
ਤੇ ਇੱਥੇ ਸਵੇਰੇ ਸ਼ੈਫਾਂ ਦੀ ਲਾਈਨ ਲੱਗੀ ਹੋਈ, ਆਪਾਂ ਇੰਟਰਵਿਊ ਲੈਂਦੇ ਹੋਈਏ, क्या क्या आता आपको बनाना?
ਅੱਜ ਤੁਹਾਨੂੰ ਦਿਖਾਣੇ ਸਾਡੇ ਘਰੇ ਕਿਹੜਾ ਸ਼ੈਫ ਆਇਆ।
ਹਾਂ।
ਲੈ ਜੀ।
ਉਹ ਨਾ ਜਿੱਥੇ ਮਾਸਟਰ ਸ਼ੈਫ ਦਾ ਓਨਰ। ਹਾਂ ਅਮਨ, ਸਹੀ ਗੱਲ ਹੈ, ਕਿਤੇ ਮਾਸਟਰ ਸ਼ੈਫ ਦਾ ਓਨਰ ਨਾ ਆ ਜਾਏ ਕਹਿੰਦੀ।
ਹੋਰ ਉਹ ਕਹੇਗੀ ਇਹ ਵਿਚਾਰੀਆਂ ਬੜੀ ਦੁਖੀ ਨੇ ਇਹਨਾਂ ਨੂੰ।
ਹਾਂ, ਕਿਤੇ ਬਿਗ ਸ਼ੈਫ ਆ ਜਾਣਾ ਸਾਡੇ ਘਰੇ।
ਚਿਕਨ ਸ਼ੈਸ਼ਲੇ ਵੀ ਬਣਾਉਂਦਾ ਹੋਏ, ਉਹ ਸ਼ੈਫ ਵੀ ਚਾਹੀਦਾ ਜੇ ਸਾਨੂੰ।
ਸੱਚ, ਉਹਨੂੰ ਨਾਨ ਵੈਜ ਵੀ ਆਉਂਦਾ ਹੋਵੇ ਬਣਾਉਣਾ, ਹਨਾ?
ਸਾਰਾ ਕੁਝ ਜਾਣਦਾ
ਵੈਜੀਟੇਰੀਅਨ ਹੋਵੇ, ਨਾਨ ਵੈਜੀਟੇਰੀਅਨ ਹੋਵੇ, ਸਭ ਚੱਲੂ।
ਸਾਰਾ ਮਿਕਸ ਹੀ ਹੋਵੇ। ਫਿਰ ਅਮਨ, ਅਸੀਂ ਆਪਣਾ ਅਲੱਗ ਤੋਂ ਹਾਇਰ ਕਰ ਲੈਣੀ ਦੋਨੇ ਜਣੀਆਂ।
ਹਾਂ।
ਇੰਨੇ ਵੀ ਡਾਲਰ ਨਹੀਂ ਆਉਂਦੇ।
ਡਾਲਰ ਨਹੀਂ, ਰੁਪੀਸ।
ਹੋਰ।
ਦਮਨ, ਆ ਉਹਨਾਂ ਦੇ ਉੱਤੇ ਨਿੱਕੇ ਨਿੱਕੇ ਡੱਬੇ ਨੇ, ਦੂਜੇ ਡੱਬੇ ਉਹਨਾਂ ਤੇ ਰੱਖ ਦੇ।
ਫਿਰ ਅਮਨ, ਇੰਡੀਅਨ ਤੈਨੂੰ ਆਉਂਦਾ ਏ, ਚਾਈਨੀਜ਼ ਮੈਨੂੰ ਆਉਂਦਾ, ਨੌਨ ਵੈਜ ਉਹਨੂੰ ਆਉਂਦਾ।
ਤੇ ਕੰਮ ਸਾਡਾ ਕੌਣ ਕਰੇਗਾ?
ਹੈਂ, ਮੈਂ ਤੈਨੂੰ ਦੱਸਦੀ ਅਮਨ ਸੋਨੂੰ, ਮੈਂ ਤੈਨੂੰ 5000 ਦੇ ਦਿਆ ਕਰਾਂਗੀ, ਤੂੰ ਅਮਨ ਨੂੰ ਦੇ ਦਿਆ ਕਰੀਂ, ਅਮਨ ਤੂੰ ਮੈਨੂੰ ਦੇ ਦਿਆ ਕਰੀਂ, ਆਪਣਾ ਪੈਸਾ ਘਰੇ ਹੀ ਰਹਿ ਜਾਊਗਾ। ਬਾਹਰ
ਦੇ ਕੰਮ ਹੋਇਆ, ਘਰ ਦੀ ਕੰਧ ਘਰ ਦੀ ਦੇ।
ਬਾਹਰ ਦੇਣ ਦੀ ਕਿਸੇ ਨੂੰ ਪੈਸਾ ਲੋੜ ਹੀ ਨਹੀਂ ਹੈਗੀ।
ਦਮਨ ਤੁਰ ਗਈ ਤੇ।
ਮੈਂ ਦਮਨ।
ਤੁਹਾਡੇ ਦਿਹਾੜੀਦਾਰ ਉਹ ਨੇ, ਮਿੰਟ 'ਚ ਭੱਜ ਜਾਂਦੇ ਨੇ।
ਦਿਹਾੜੀਦਾਰ ਮਸਾਂ ਆਏ, ਕਿਸ਼ਤਾਂ ਤੇ ਲਿਆਂਦੇ ਨੇ।
ਅਸੀਂ ਕਿਹੜਾ ਦਿਹਾੜੀ ਪੂਰੀ ਦੇਣੀ ਇਹਨਾਂ ਨੂੰ।
ਚਲੋ ਵਧੀਆ, ਫਾਇਦਾ ਹੋ ਗਿਆ ਛੁੱਟੀ ਦਾ। ਪਰ ਜਿਹੜੀ ਇਹਨੂੰ ਵੀ ਸਾਫ਼ ਕਰਕੇ ਲਾਇਓ ਵਿਚਾਰੇ ਨੂੰ।
ਆ ਵੀ ਲਾਉਣਾ ਕਿਤੇ ਵਿਚਾਰਾ। ਹੋਰ ਦੇ ਮੈਂ ਸਾਫ਼ ਕਰਤਾ ਮੈਂ।
ਵੀ ਇਹ ਕਿਤੇ ਕਿਸੇ ਨੇ ਟੋਸਟ ਬਣਾਉਣੇ ਹੋਣ, ਚਾਹ ਬੁੱਬਲ ਗਈ ਮੇਰੀ।
ਹੋਰ ਵੀ ਬਣਾਈ ਚੱਲ ਤੂੰ ਕੂੜੇ।
ਕੀ?
ਤੂੰ ਤਾਂ ਨਹੀਂ ਸੱਤ ਬਣ ਗਏ, ਹੋਰ ਬਣਾਈ ਚੱਲ ਜਿੰਨੇ ਚ ਬਣ।
ਮੈਂ ਵੀ ਮੱਥਾ ਟੇਕ ਆਈ ਆ ਕੇ ਫਰੈਸ਼ ਬਣਾ ਲਾਂਗੇ।
ਆ ਕੇ ਫਿਰ ਬਣਾਉਣ ਜੂ ਲੱਗਾਂਗੇ, ਤੂੰ ਮੱਥਾ ਉਹ ਕਰ ਲੈ ਜਿੰਨੇ ਚਿਰ ਖੜੀ, ਤੂੰ ਬਣਾਈ ਚੱਲ।
ਚੈੱਕ ਕਰ ਲੈ, ਇਦਾਂ ਦੇ ਬਣਨ ਦੇ।
ਬਸ ਠੀਕ ਹੈ, ਕੋਈ ਗੱਲ ਨਹੀਂ। ਇਹ ਫਿਰ ਚੀੜੇ ਜਿਹੇ ਕਾਹਤੋਂ ਬਣਦੇ? ਗੁੜ ਦੂਜਾ ਲੈ।
ਹਾਂ, ਪਤਾ ਨਹੀਂ ਮੈਨੂੰ ਲੱਗਣ ਦੇ ਵੀ ਚੀੜੇ ਬਣੀ ਜਾਂਦੇ ਨੇ। ਦੂਜੇ ਐ ਤਾਂ ਸੌਫਟ ਬਣੇ ਨੇ।
ਸਰੋਂ ਤੇਲ ਵਾਲਾ ਲੈ, ਸਰੋਂ ਤੇਲ ਨਾਲ।
ਹਾਂ, ਹੁਣ ਸਰੋਂ ਦਾ ਤੇਲ ਲਾਨੀ ਆ।
ਗੁੜ ਜ਼ਿਆਦਾ ਤੇ ਨਹੀਂ ਪੈ ਗਿਆ?
ਹੋ ਸਕਦਾ ਗੁੜ ਜ਼ਿਆਦਾ ਪੈ ਗਿਆ ਹੋਵੇ, ਉਹਦੇ ਕਰਕੇ ਚੀੜੇ ਬਣਨ ਦੇ ਨੇ। ਤੇ ਚਲੋ ਗਾਇਜ਼, ਆਪਾਂ ਚਲਾਈਏ ਗੈਸ, ਆਪਾਂ ਹੋਰ ਬਣਾ ਲਈਏ। ਤੇ ਜਦੋਂ ਆਪਾਂ ਮੱਥਾ ਟੇਕਣਾ ਹੋਇਆ, ਜਾ ਕੇ ਟੇਕ ਆਵਾਂਗੇ ਫਿਰ।
ਉਹ ਚਿਮਣੀ ਚ ਫੋਨ ਵੱਜ ਗਿਆ। ਲੋ, ਹੁਣ ਕੰਮ ਸਾਂਭਣ ਲਈ ਦੂਜਾ ਕਮਾਂਡਰ ਆ ਰਿਹਾ। ਮੈਂ ਆਪਣੀ ਡਿਊਟੀ ਉਹ ਦੂਜੇ ਬੰਦੇ ਨੂੰ ਦੇਤੀ ਹੁਣ, ਤੇ ਮੈਂ ਹੁਣ ਇੱਧਰ ਦੀਦੀ ਦੇ ਨਾਲ ਕੰਮ ਕਰਵਾਉਣੀ ਆ। ਸੋਨੂੰ, ਇਹ ਚ ਕੀ ਪਾਏਂਗੇ ਹੁਣ?
ਬੇਸਣ।
ਇੰਨਾ ਅੱਛਾ ਆਹ ਵਾਲਾ ਵੇਸਣ, ਓਕੇ। ਸੋਨੂੰ ਹੋਰਾਂ ਦੇ ਲੈਂਟਰ ਵਾਲਾ।
ਬੇਸਣ ਵਿਆਹ ਵੇਲੇ ਦਾ ਵਧਿਆ ਪਿਆ ਵਿਆਹ।
ਕਹਿੰਦੀ ਵਿਆਹ ਵਾਲੇ ਦਾ ਪਿਆ, ਲੈਂਟਰ ਵਾਲੇ ਦਿਨ ਦਾ।
ਲੈਂਟਰ ਵਿਆਹ ਕਿਹਦਾ ਹੋਇਆ ਸੀ?
ਹੋਰ।
ਲੈਂਟਰ ਵੇਲੇ ਦਾ ਵਧਿਆ ਪਿਆ। ਕਿੰਨਾ 10 ਕਿਲੋ ਵੇਸਣ ਮੰਗਾ ਲਿਆ ਤੇ ਬੰਦੇ ਸਾਰੇ ਉਤਰੇ 20 ਬਸ।
ਪਤਾ ਨਹੀਂ ਕਿਉਂ ਹਲਵਾਈ ਇਦਾਂ ਕਾਹਤੋਂ ਉਜਾੜਾ ਕਰਦਾ।
ਹਲਵਾਈ ਭਾਈ ਵੀਡੀਓ ਵੇਖਦਾ ਹੋਵੇ।
ਭਾਈ ਹਲਵਾਈ ਸਾਡੀ ਵੀਡੀਓ ਵੇਂਦਾ ਹੋਇਆ ਅਮਨ।
ਕੋਈ ਗੱਲ ਵੇਖੀ ਆ ਮੈਂ ਕਿਹੜਾ ਗਲਤ ਕਹਿੰਦੇ।
ਹੋਰ ਵੀ ਤੁਸੀਂ ਬੰਦੇ ਤੁਹਾਨੂੰ ਦੱਸਿਆ ਭਈ ਇੰਨੇ ਕੁ ਬੰਦੇ ਨੇ, ਤੁਸੀਂ ਬਸ ਓਨਾ ਕੁ ਅਗਲੇ ਦਾ ਸਮਾਨ ਮੰਗਵਾਓ।
ਮੋਇਸਚਰ ਨਾ ਰਹਿ ਜੇ ਕਿਤੇ ਵਿੱਚ।
ਮੋਇਸਚਰ ਚ ਰਹਿ ਗਿਆ ਤੇ ਕੰਮ ਖਰਾਬ ਹੋ ਜਾਣਾ।
ਖਰਾਬ ਤਾਂ ਨਹੀਂ ਹੋਣਾ।
ਦੇਖ ਅਮਨ, ਆਟਾ ਚੈੱਕ ਕਰ, ਹੈਗਾ ਲੱਗਦਾ ਨਾ ਤੈਨੂੰ ਥੋੜਾ ਸੰਘਣਾ? ਹੋਰ ਤਾਂ ਹੀ ਫਿਰ ਇਦਾਂ ਦੇ ਬਣੇ ਨੇ। ਦੱਸ, ਮੈਂ ਉਹੀ ਆਪਣਾ ਕਸੂਰ ਕੱਢੀ ਗਈ। ਚਲ ਘੱਟੋ ਘੱਟ ਮੈਨੂੰ ਲੱਗਦਾ 5 ਕਿਲੋ ਵਾਂਗਰਾ ਵੇਸਣ ਵਧਿਆ ਹੋਇਆ ਹਨਾ।
ਚੱਲ ਕਰੇ ਅਮਨ ਗੱਲ।
2-3 ਕਿਲੋ।
ਹੂੰ।
ਵੇਸਣ ਪਾ ਕੇ ਤੇ ਮੈਂ ਭਗਾ ਕੇ ਪਰਾਂ ਮਾਰਿਆ ਬੋਰਾ ਰੇਤਾ ਵਾਲੇ ਪਾਸੇ।
ਲੈ ਹੈ ਦੱਸ, ਚੰਗੀ ਗੱਲ ਬੋਲ। ਇਹ ਮੈਂ ਤਾਂ ਹੀ ਤਾਂ ਹਲਵਾਈ ਨੂੰ ਲਾਉਣ ਨੂੰ ਜੀ ਨਹੀਂ ਕਰਦਾ ਯਾਰ, ਉਜਾੜਾ ਬੜਾ ਕਰਦੇ ਨੇ।
ਕੋਈ ਵੀ ਇੱਧਰ ਨੂੰ।
ਅਗਲੇ ਦੀ ਚੀਜ਼ ਕੋਈ ਐ ਨਹੀਂ ਸੰਭਾਲ, ਕੋਈ ਚੀਜ਼ ਐ ਸਫਾਈ ਨਾਲ ਕੰਮ ਕਰੋ ਨਾ। ਇਹਦੇ ਨਾਲੋਂ ਚੰਗਾ ਤਾਂ ਬੰਦਾ ਆਪ ਹੀ ਕਰ ਲੇ। ਤਾਂ ਹੀ ਤਾਂ ਕੋਈ ਬੰਦਾ ਪ੍ਰੋਗਰਾਮ ਨਹੀਂ ਕਰਦਾ ਕਿ ਨਾ ਉਜਾੜਾ ਜ਼ਿਆਦਾ ਹੋ ਜਾਣਾ। ਕੰਮ 10,000 ਦਾ ਹੁੰਦਾ, ਖਰਚਾ 20,000 ਕਰਾ ਦਿੰਦੇ ਨੇ।
ਸਹੀ ਗੱਲ ਹੈ।
ਹੁਣ ਪਕੌੜੇ ਸਾਡੇ ਜਿਹੜਾ ਵੇਸਣ ਪਾਇਆ ਉਹਦੇ ਚ ਵੀ ਕਿੰਨੇ ਪਕੌੜੇ ਵੱਧ ਗਏ ਸੀ ਆਪਣੇ।
ਤੇ 10 ਲੀਟਰ ਤੇਲ ਮੰਗਾਇਆ ਸੀ, ਤੁਹਾਨੂੰ ਦੱਸਿਆ 20 ਬੰਦੇ ਤੇ 10 ਲੀਟਰ ਦਾ 10 ਲੀਟਰ ਹੀ ਕੜਾਈ ਚ ਪਾਤਾ ਤੇਲ। ਹੈ ਗਲਤ ਗੱਲ ਨਹੀਂ ਹੈਗੀ। ਲੋ ਵੇਸਣ ਆ ਪਿਆ।
ਚਲੋ।
ਸੋਨੂੰ, ਤੇਰਾ ਕਾਲੇ ਵਾਲਾ ਕੱਪੜਾ ਨਹੀਂ ਕਿੱਥੇ ਰੱਖਿਆ ਈ?
ਚਲੋ।
ਅਮਨ, ਉਹ ਕਾਲਾ ਕੱਪੜਾ ਤੌਲੀਆ ਉਹ ਸੋਨੂ ਨੇ ਪੂੰਝਿਆ ਨਾ, ਪੋਚਾ ਨਾ ਮਾਰੀ ਉੱਤੇ ਥੱਲੇ ਉਹਦੇ ਨਾਲ।
ਪੋਚਾ ਨਹੀਂ, ਆ ਡੱਬਾ ਸਾਫ਼ ਕਰਨਾ ਉੱਤੋਂ ਮੈਂ।
ਡੱਬੇ ਤੇ ਮਾਰਨਾ।
ਸੋਨੂੰ, ਫੜਾਈ ਮਾੜਾ ਜਿਹਾ।
ਉਹ ਇੱਧਰ ਪਿਆ। ਕਿੱਥੇ ਗਿਆ ਰਹੀ ਉਹ?
ਉਹ ਪਿਆ।
ਕਾਲਾ।
ਦਮੂ, ਫੜਾਈ ਪੁੱਤ।
ਆਹ ਬੜਾ ਸੋਹਣਾ ਸ਼ੈਲਫਾਂ ਬਣਾਉਣ ਨਾਲੋਂ ਆਹ
ਮੇਰੀ ਅਫਸਰਾ ਰਸੋਈ ਚ ਆਹੀ ਰਖਾਣਾ ਸੈਲਫਾ ਬਣਾ।
ਬੜਾ ਸੋਹਣਾ ਹੋਇਆ। ਇਹ ਕਿੰਨੇ ਤੱਕ ਆਇਆ ਸੀ ਇਹ ਹੁਣ?
2500 ਦਾ ਇਹ।
ਆਹ ਤੇ ਤੁਹਾਡੀ ਜਿਵੇਂ ਟੈਟ
ਮੰਮਾ ਕੀ ਕਰ ਰਹੇ ਹੋ?
ਮੰਮਾ ਸਫਾਈ ਕਰ ਰਹੇ ਨੇ।
ਅਮਨ ਮੰਮਾ ਪੂੜੇ ਬਣਾ ਰਹੀ ਹੈ।
ਨਾਲੇ ਉਹਨਾਂ ਦੀ ਰਸੋਈ ਦਾ ਕੰਮ।
ਸੋਨੂ ਮੰਮਾ ਬੈੱਡ 'ਚ ਲੱਗੀ ਹੋਈ ਸਮਾਨ ਸੁੱਟਣ।
ਆਹ ਐਡੇ ਸੋਹਣੇ ਆ ਬੋਝੇ ਨੇ, ਇਹਨਾਂ ਨੂੰ ਸਬਰ ਨਾਲ ਧੋ ਕੇ ਕਦੇ।
ਬੋਲੀਏ।
ਹਾਂ ਹਾਂ।
ਇਦਾਂ ਦੀਆਂ ਪੀੜ੍ਹੀਆਂ ਦੋ ਚਾਰ ਬਣੀਆਂ ਹੋਣ ਸੋਹਣੀਆਂ।
ਚਲੋ।
ਆਹ ਸਰੀਆ।
ਜਿਵੇਂ ਬਚਿਆ ਸੀ ਨਾ ਪਰਸੋਂ ਏਦਾਂ ਦੇ ਕੇ।
ਨਹੀਂ ਸੱਚ ਕਹਿੰਦੇ ਤੁਸੀਂ ਆਪਣੀ ਮੰਮੀ ਨੂੰ ਪ੍ਰੀਤੋ ਕਾਹਤੋਂ ਕਹਿੰਦੇ ਹੋ?
ਤੇ ਉਹਦਾ ਨਾਂ ਪ੍ਰੀਤੋ ਹੈ ਤਾਂ ਹੁਣ ਅਸੀਂ ਪ੍ਰੀਤੋ ਕਹਿੰਦੇ ਆ।
ਜਸਪਾਲ ਦੀਦੀ, ਮੰਮੀ ਸਾਡੇ ਦਾ ਨਾ ਛੋਟਾ ਨਾਮ, ਮਤਲਬ ਪੇਕੇ ਨਾ ਮੰਮੀ ਨੂੰ ਪ੍ਰੀਤੋ ਕਹਿੰਦੇ ਹੁੰਦੇ ਸੀਗੇ, ਤੇ ਤਾਂ ਕਰਕੇ ਅਸੀਂ ਪਿਆਰ ਨਾਲ ਮਤਲਬ ਪ੍ਰੀਤੋ ਕਹਿ ਦਿੰਦੇ ਹਾਂ, ਵੈਸੇ ਹੀ ਮੰਮੀ ਨੂੰ ਛੇੜ ਕੇ। ਮੰਮੀ ਸਾਡੇ ਦਾ ਨਾਮ ਹੈਗਾ ਪਰਮਜੀਤ ਕੌਰ, ਛੋਟਾ ਨਾਮ ਪ੍ਰੀਤੋ, ਤੇ ਸਾਡੀ ਮਾਸੀ ਦਾ ਛੋਟਾ ਨਾਮ ਜੀਤੋ। ਇਹ ਦੋਨੇ ਸਕੀਆਂ ਭੈਣਾਂ ਜੀਤੋ ਤੇ ਪ੍ਰੀਤੋ।
ਜੀਤਾ ਤੇ ਪ੍ਰੀਤਾ ਦੋਨੇ ਸਖੀਆਂ ਭੈਣਾਂ, ਦੋਨੇ ਹੀ ਛਦੈਣਾ।
ਤੇ ਹੋਰ
ਮੈਂ ਜੀਤੋ ਤੇ ਪ੍ਰੀਤਾ ਦੋਨੇ ਸਖੀਆਂ ਭੈਣਾਂ, ਦੋਨੇ ਹੀ ਛਦੈਣਾ।
ਹੋਰ ਸੋਨੂੰ ਵੱਖੀ ਤੇ ਹੱਥ ਰੱਖ ਖਲੋਤੀ ਮੰਮੀ ਸਾਡੀ। ਮੰਮੀ, ਫੋਨ ਆਇਆ ਤੇਰੇ ਉੱਥੋਂ ਹੋਮ ਟਾਊਨ ਤੋਂ।
ਹਾਂ, ਤੇਰੇ ਹੋਮ ਟਾਊਨ ਦਾ ਫੋਨ ਆਈ।
ਪੂਰੇ ਆਟੇ ਦੀ ਘਾਟ ਸੀ ਕੰਮ ਕਰਨ ਦੇ ਕਿਤੇ।
ਮੇਰਾ ਤਾਂ ਕਸੂਰ ਕੱਢ ਦੇਣਾ ਸੀ ਨਾ ਸਾਰਿਆਂ ਨੇ, ਜੇ ਮੈਂ ਉਦਾਂ ਹੀ ਬਣਾ ਦਿੰਦੀ ਤਾਂ ਉਹਨਾਂ ਨੇ ਕਹਿਣਾ ਸੀ ਇਹਨੂੰ ਬਣਾਣੇ ਨਹੀਂ ਆਏ। ਮੈਂ ਕੀ ਕਹਿ ਰਹੀ ਹਾਂ, ਅੱਜ ਅਮਨ ਨੇ ਫਿਰ ਬਹੁਤ ਵੱਡਾ ਮੁਕਾਮ ਹਾਸਲ ਕਰ ਲਿਆ।
ਅਮਨ, ਪੰਜੀਰੀ ਤੇਰੀ ਵੀ ਨਹੀਂ ਮੁੱਕੀ, ਮੇਰੀ ਵੀ ਆਈ ਪਈ, ਪਤਾ ਨਹੀਂ ਕੀ ਹੋਈ ਗਿਆ, ਖਾਧੀ ਨਹੀਂ ਗਈ ਪੰਜੀਰੀ।
ਬਸ ਜਦੋਂ ਫਿਰ ਇਹ ਉੱਤੇ ਰੱਖ, ਉੱਤੇ ਤਾਂ ਖਾ ਲੂਗਾ ਕੋਈ ਨਾ ਕੋਈ।
ਜਦੋਂ ਫਿਰ ਨਹੀਂ ਅਮਨੇ ਆਪਣਾ ਵਹਿਮ ਹੁੰਦਾ ਵੀ ਨਜ਼ਰਾਂ ਦੇ ਸਾਹਮਣੇ ਬਣੀ ਜਾਂ ਕਿਵੇਂ ਬਣੀ। ਇਹ ਤਾਂ ਬਣਾਈ ਵੀ ਆਪਾਂ ਦੋਨਾਂ ਨੇ ਆ। ਇਹ ਸਾਡੇ ਕੋਲ ਖਾਧੀ ਹੋਈ ਜਾਂਦੀ, ਅਸੀਂ ਨਸਲਾਂ ਹੈ ਨਹੀਂ ਖਾਣ ਵਾਲੀ। ਅਸੀਂ ਸ਼ੁਰੂ ਤੋਂ ਬੜੀ ਖੁਰਾਕ ਖਾਧੀ ਹੋਈ ਤੇ ਹੁਣ ਸਾਨੂੰ ਭਾਰੀ ਖੁਰਾਕ ਹਜਮ ਨਹੀਂ ਹੁੰਦੀ ਹੈਗੀ। ਦੇਖੋ ਹੈਂ
ਖਾਧੀਆਂ ਖੁਰਾਕਾਂ ਹੀ ਕੰਮ ਆਉਂਦੀਆਂ ਸਾਡੀਆਂ। ਸਾਡੀਆਂ ਖੁਰਾਕਾਂ ਸੋਨੂੰ ਫੇਰ ਪਿੱਛੇ ਲਾਤਾ ਹੀ ਉਹ ਹੁਣ।
ਕੋਈ ਨਾ ਲੱਥ ਜੂ,
ਸਾਹਮਣੇ ਰੱਖ ਦੇ ਡੱਬੇ 'ਚ ਪਾ ਕੇ ਪਲਾਸਟਿਕ ਦੇ।
ਕੀ ਲਾਤਾ ਪਿੱਛੇ?
ਜਿਹਨੇ ਖਾਣੀ ਖਾ ਲੇਗਾ ਕੋਈ।
ਹੋਰ ਕੀ ਸਾਹਮਣੇ ਰੱਖਦੇ ਸੋਨੂੰ, ਕਿਸੇ ਦੇ ਮੂੰਹ 'ਚ ਤਾਂ ਪੈ ਜਾਏਗੀ।
ਹੋਰ ਕਿਸੇ ਮੂੰਹ 'ਚ ਪੈ ਜਾਏਗੀ।
ਹੋਰ ਫੋਨ ਆ ਰਿਹਾ ਸੋਨੂੰ।
ਕੌਣ ਹੈ?
ਇਹ ਉਹਦੇ ਨਾਲ ਮਿਲੀ ਇੱਕ ਕੌਲੀਆਂ ਜਿਹੀਆਂ ਕਿਸੇ ਨੇ ਗਿਫਟ ਦਿੱਤੀ ਸੀ, ਉਹਦੇ ਨਾਲ ਮਿਲੀ ਸੀ ਟਰੇ।
ਆ ਲੈ। ਅੱਛਾ, ਮੈਂ ਲੱਭੀ ਸੀ।
ਸੋਨੂੰ ਨਾ ਇੱਥੇ ਵੜੀ ਬੜੇ ਧਿਆਨ ਨਾਲ, ਕੱਪ ਜਿਹਾ ਲੱਗਦਾ ਕੋਈ ਹਿਲਾ ਕੇ ਕਿਤੇ ਸੁੱਟ ਹੀ ਨਾ ਦਵੇ।
ਦਮਨ,
ਐ ਕੋਈ ਨਹੀਂ ਸਿੱਟਦਾ।
ਦਮਨ ਮਾਸੀ ਬੁਲਾ ਰਹੇ ਪੁੱਤ ਤੁਹਾਨੂੰ। ਸੋਨੂੰ, ਉਹ ਕੀ ਪਿਆ ਲਾਲ ਪੈਕਟ 'ਚ? ਉਹ ਇੱਥੇ ਫਿਰ ਪੈਕਟ ਫਿਰ
ਉਹੀ ਤੇ ਤੈਨੂੰ ਕਹਿੰਦੀ ਡੱਬੀ ਨੀ ਲੱਭੀ, ਮਿਰਚਾਂ ਪਾਣੀਆਂ ਸੀ ਮੈਂ, ਮੈਨੂੰ ਡੱਬੀ ਹੈ ਨਹੀਂ ਲੱਭੀ ਹੁਣ ਕੋਈ।
ਬੈੱਡ 'ਚ ਨਹੀਂ ਕੋਈ ਵੀ ਡੱਬੀ?
ਨਾ, ਇੱਕ ਡੱਬਾ ਚਾਹੀਦਾ ਸੀ। ਅਮਨ, ਇਹਦੇ 'ਚ ਕੀ ਹੈ?
ਨੂਨ ਇਹ ਵੀ ਇਹ ਉਹ ਕੌਰਨਫਲਾਰ
ਹਾਂ ਇਹ ਸਹੀ ਹੈ, ਕਿਤੇ ਲੋੜ ਪੈਣੀ ਵਰਤਣੀ।
ਰੱਖੇ ਵੀ ਕਿਤੇ ਮਨਚੂਰੀਅਨ ਮਨਚਾਰੀਅਨ ਬਣਾਉਣਾ ਪੈ ਜਾਂਦਾ। ਦੀਦੀ, ਉਹ ਡੱਬੇ 'ਚ ਪਾ ਦੇ ਮਿਰਚਾਂ।
ਦਮਨ ਪ੍ਰੈਸ ਲਾਈ, ਮੇਰਾ ਸੂਟ ਪ੍ਰੈਸ ਕਰ ਮਾੜਾ, ਮੈਂ ਫਟਾਫਟ ਪਾਵਾਂ ਨਹਾ ਕੇ।
ਧਿਆਨ ਨਾ ਕਰੀ ਉਹਨੂੰ, ਉੱਤੇ ਕਰ ਲਈ ਕਿਤੇ ਤੇਜ਼ ਕਰਕੇ ਕਰ ਦੇ। ਉਹ ਟੇਬਲ ਤੇ ਪਈ ਹੁੰਦੀ ਆ ਪ੍ਰੈਸ, ਉਹ ਥਲਾਤਾ ਪ੍ਰੈਸ, ਉਹ ਵੀ ਪਈ ਉੱਪਰ ਹੀ ਪ੍ਰੈਸ।
ਜਦੋਂ
ਚਲੋ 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 ਚਲੋ, ਮੱਥਾ ਟੇਕ ਆਈਏ ਇੱਕ ਵਾਰੀ ਫੇਰ।
ਚਲੋ ਚਲੋ ਗਈਆ ਜਾਓ ਨਾ।
ਨਾਲ ਹੀ ਆਪਾਂ ਸਬਜ਼ੀ ਦੀ ਤਿਆਰੀ ਕਰਨ ਦੇ, ਪਰ ਪੋਟੈਟੋ ਅਮਨ, ਪੋਟੈਟੋ ਹੈ ਨਹੀਂ,
ਲਿਆਂਦੇ ਨੀ
ਉਹ ਅਨੀਅਨ ਨੇ ਇਕੱਲੇ।
ਉਹ ਥੱਲੇ ਨਹੀਂ ਪਏ।
ਆ ਗਾਣੇ ਕਿੰਨੇ ਲਾਤੇ? ਕਿਹੜੇ ਨਹੀਂ ਸੁਣ, ਕੱਲੇ ਪਿਆਜ਼ ਨੇ ਉਹ।
ਤੇ ਸਾਡੀ ਮੰਮੀ ਸੁਣਦੀ ਗਾਣੇ ਸਾਡੀ ਮੰਮੀ ਗਾਣੇ
ਮੰਗਾਵਾਂ ਕਿਸੇ ਤੋਂ? ਮੰਮਾ ਮਿਊਜ਼ਿਕ ਬਹੁਤ ਲਾਈਕ ਕਰਦੇ।
ਮਾਸੀ ਆਓ ਨਾ। ਨਹੀਂ ਦਮੂ, ਇਹ ਨਹੀਂ ਪੁੱਤ, ਇਹ ਤਾਂ ਮੈਂ ਕੱਲ
ਹਾਂਜੀ, ਇਹ ਵਾਲਾ ਹਾਂ।
ਤੇ ਗ੍ਰੇ ਤੇ ਕਾਲਾ ਹੋਰ ਕਿਹੜਾ ਦੋ
ਪਾ ਕੇ ਗਈ ਹਾਂ।
ਅਮਨ, ਜਿਹੜਾ ਤੂੰ ਕੱਲ ਪਾ ਕੇ ਗਈ ਪਿੱਛੇ ਹੀ ਪੈ ਜਾਣੀ ਇੱਕੋ ਸੂਟ ਦੇ।
ਬਸ ਹੁਣ ਨਹੀਂ ਕੋਈ ਪਾਣਾ ਚਾਹੀਦਾ, ਜਦੋਂ ਉਹਦਾ ਨੱਕ ਨਹੀਂ ਮੋੜਦਾ।
ਹਾਂ, 3 ਦਿਨ ਹੋ ਗਏ। ਉਦੋਂ ਮੈਨੂੰ ਕਹਿੰਦੀ ਆ ਮੈਂ ਤਾਂ ਪਲਾਜ਼ੋ ਲੰਬਰ ਖਾਏ ਨੂੰ ਸਕੂਲ ਪਾ ਜਾਇਆ ਕਰੀ, ਤੂੰ ਤੇ ਪਾ ਪਾ ਕੇ ਤਾਂ ਕਚੁੰਬੜ ਕੱਢ ਦੇਣਾ ਏ।
ਜਾਓ ਯਾਰ, ਚਲੇ ਮੱਥਾ ਟੇਕ ਕੇ।
ਪਾਉਣ ਜੋਗਾ ਛੱਡਣਾ ਨਹੀਂ ਹੈਗਾ।
ਚੱਲੀਏ।
ਤੂੰ ਕਿੱਥੇ ਜਾਣਾ? ਤੈਨੂੰ ਕਿੱਥੇ ਲੈ ਕੇ ਆਣਾ, ਕਿਹੜੀ ਖਾਂਦੀ ਆ ਉਹਦੇ
ਨਹੀਂ ਪਤਾ, ਉਹਦੇ ਚਿੱਕੜ ਬਹੁਤ ਆ, ਉੱਥੇ ਨਹੀਂ ਜਾਣਾ ਹੈਗਾ।
ਜੰਮਨ ਜਿਹੜਾ ਕੱਲ ਪਾਇਆ ਸੀ ਨਾ ਮਾਸੀ ਨੇ, ਉਹ ਵਾਲਾ ਪਾਣਾ ਆ ਵੀ ਚੁੰਨੀ ਪਈ।
ਇੰਨੀ ਤਾਂ ਅਲਮਾਰੀ ਚੁੰਨੀ ਪਈ ਯਾਰ, ਮੈਂ ਅਲਮਾਰੀ ਚੋਂ ਕੱਢੀ ਹੈ ਚੁੰਨੀ।
ਉਹ ਦਰਵਾਜ਼ੇ ਪਿੱਛੇ ਹੋਣਾ ਟੰਗਿਆ ਉਹ। ਸੋਨੂੰ ਭਾਜੀ ਨੇ ਸੋਨੂੰ ਸਾਰੀ ਚਾਹ ਉਹ ਕਰਤੀ, ਗੈਸ ਤੇ ਡੋਲਤੀ।
ਅਰੇ ਨਹੀਂ, ਫਰਾਈ ਪੈਨ ਗਲਤ ਆ, ਉਹ ਮੇਰੇ ਤੋਂ ਵੀ ਨਹੀਂ ਪਈ ਹੈਗੀ।
ਉਹ ਫਰਾਈ ਪੈਨ ਨਹੀਂ ਐਵੇਂ ਦਾ।
ਹਾਏ ਰੱਬਾ, ਕੀ ਬਣੇਗਾ? ਕਹਿੰਦੇ 5 ਦਿਨ ਲਗਾਤਾਰ ਸੁਨਾਮ ਤੇ ਸੰਗਰੂਰ ਚ ਹਾਈ ਅਲਰਟ ਹੈ ਵੀ ਮੀਂਹ ਪੈਣਾ ਪੂਰਾ 5 ਦਿਨ ਲਗਾਤਾਰ। ਤੇ ਆਹ ਦੇਖੋ, ਅਸੀਂ ਮੱਥਾ ਟੇਕਣ ਜਾਣਾ ਸੀਗਾ ਤੇ ਅੱਜ ਤਾਂ ਨਾ ਵੈਸੇ 3-4 ਸਕੂਲਾਂ 'ਚ ਛੁੱਟੀਆਂ ਹੋ ਗਈਆਂ ਸੀਗੀਆਂ।
ਛੁੱਟੀਆਂ ਜਨ ਸਕੂਲ।
ਛੁੱਟੀ ਮਤਲਬ ਉਹਨਾਂ ਨੇ ਸਵੇਰੇ ਕਹਿ ਤਾ ਸੀ ਵੀ ਮੌਸਮ ਖਰਾਬ ਹੈ, ਨਹੀਂ ਤੇ ਬੁਲਟ ਦੀ ਚਾਬੀ ਕੱਢ ਕੇ ਲਿਆ।
ਹੈਂ।
ਸਾਡੇ ਤਾਂ ਹੁਣ ਚਲੋ ਅੱਧੀਆਂ ਵੈਨਸ ਆ ਗਈਆਂ ਸੀ, ਫਿਰ ਤਾਂ ਕਰਕੇ ਉਹਨਾਂ ਨੇ ਲਾ ਲਿਆ, ਪਰ ਜੇ ਸਵੇਰੇ ਇਦਾਂ ਹੀ ਮੌਸਮ ਰਿਹਾ ਤੇ ਪਤਾ ਨਹੀਂ ਰੱਬ ਹੀ ਜਾਣਦਾ ਕੀ ਬਣੂਗਾ। ਅਸੀਂ ਅਜੇ ਮੱਥਾ ਟੇਕਣ ਜਾਣਾ, ਸਾਨੂੰ ਉਹਦੀ ਨਹੀਂ ਸਮਝ ਆ ਰਹੀ ਵੀ ਕਿੱਦਾਂ ਜਾਈਏ।
ਫਤਿਹ, ਤੂੰ ਨਹੀਂ ਜਾਣਾ ਪੁੱਤ?
ਇਸ ਵਾਰ ਪਹਿਲੀ ਵਾਰ ਦੂਜ ਤੇ ਸਾਨੂੰ ਇਦਾਂ ਹੋਇਆ ਵੀ ਮੀਂਹ ਪਿਆ ਹਨਾ, ਨਹੀਂ ਤਾਂ ਇਦਾਂ ਕਦੀ ਨਹੀਂ।
ਅਮਨ ਦੂਰ ਚ ਗਰਮੀ ਚ।
ਉਹ ਚੱਲਾ ਨੰਗੇ ਸਿਰ ਹੁੰਦਾ ਸੋਨੂੰ, ਮੈਂ ਕੀ ਕਰਾਂ?
ਨਹੀਂ ਨਹੀਂ ਫਤਿਹ, ਅੰਦਰ ਆ ਜਾ।
ਉਹ ਬਹਿ ਰਿਹਾ ਗੱਡੀ 'ਚ ਯਾਰ।
ਨਹੀਂ, ਖੜ ਜਾ, ਮੈਂ ਨਾਲ ਪਟਕਾ ਦਿੰਨੀ ਆ ਫਿਰ।
ਪਟਕਾ ਕੌਣ ਬੰਨੂਗਾ ਯਾਰ?
ਕਰੋ ਕਿ ਕਰੋ ਇਹਨੂੰ, ਕੌਣ ਫੜੂਗਾ ਕਿੱਥੇ ਗੱਫੇ?
ਹੋਰ ਉਹਨੂੰ ਵਾਪਸ ਭੇਜ, ਉਹਨੂੰ ਭੇਜ ਉਹਨੂੰ ਵਾਪਸ।
ਬੰਨੂਗਾ ਕੌਣ ਪਟਕਾ?
ਫਤਿਹ, ਬਾਹਰ ਆ।
ਫਤਿਹ, ਇੱਧਰ ਮੇਰੀ ਗੱਲ ਸੁਣੋ। ਲੋ ਗਾਇਸ, ਚਲੇ ਗਏ ਅਮਨ ਹੋਰੀ ਮੱਥਾ ਟੇਕਣ ਤੇ ਫਤਿਹ ਕਹਿੰਦਾ ਸੀ ਮੈਂ ਨਾਲ ਜਾਣਾ, ਪਰ ਮੀਂਹ ਬਹੁਤ ਜ਼ਿਆਦਾ ਹੀ ਪੈ ਰਿਹਾ ਸਾਰੇ ਪਾਸੇ ਹੀ ਮੈਨੂੰ ਤਾਂ ਲੱਗਦਾ ਹੈ। ਬਾਕੀ ਦੱਸਿਓ ਕਿੰਨਾ ਕਿੰਨਾ ਦੇ ਏਰੀਏ 'ਚ ਇੰਨਾ ਮੀਂਹ ਪੈ ਰਿਹਾ। ਸਾਡੇ ਤਾਂ ਐਂ ਹੜ੍ਹ ਆਉਣ ਵਾਲਾ ਕੰਮ ਹੋਇਆ ਪਿਆ ਏ, ਇੰਨਾ ਮੀਂਹ ਪੈ ਰਿਹਾ ਸੱਚੀ। ਜੇ ਇਦਾਂ ਪੈਂਦਾ ਰਿਹਾ ਨਾ ਤੇ ਸਵੇਰੇ ਮੈਨੂੰ ਲੱਗਦਾ ਵੀ ਮੁਸ਼ਕਲ ਹੈ ਸਕੂਲਾਂ ਦਾ ਵੀ ਓਪਨ ਹੋਣ ਕਿ ਨਾ ਹੋਣ, ਔਖਾ ਹੀ ਹੈ ਕੰਮ। ਤੇ ਫਤਿਹ ਹੁਣੀ ਬਹੁਤ ਕਾਹਲੇ ਪਏ ਸਾਰੇ ਵੀ ਅਸੀਂ ਪੂੜੇ ਖਾਣੇ ਨੇ, ਤੇ ਹੁਣ ਅਸੀਂ ਅਮਨ ਹੋਰਾਂ ਨੂੰ ਛੇਤੀ ਛੇਤੀ ਭੇਜਿਆ, ਤੁਸੀਂ ਪਹਿਲਾਂ ਮੱਥਾ ਟੇਕ ਕੇ ਆਓ ਤੇ ਫਿਰ ਉਸ ਤੋਂ ਬਾਅਦ ਆਪਾਂ ਉਹ ਕਰਦੇ ਹਾਂ। ਦੀਦੀ, ਜਿਹੜਾ ਆ ਰਹਿ ਗਿਆ ਰਸੋਈ ਦਾ ਸਮਾਨ, ਇਹਦਾ ਕੀ ਕਰਨਾ? ਆ ਉਰੇ ਵਾਲਾ ਗੱਤੇ ਗੁੱਤੇ 'ਚ ਪਏ ਜਿਹੜੇ ਆਹ ਸੁੱਟਦੀ ਆ ਆਹ।
ਹਾਂ ਹਾਂ, ਇਹ ਤਾਂ ਸਿੱਟਣਾ ਹੀ ਹੈ।
ਹੋਰ ਅੱਜ ਰਸੋਈ ਦਾ ਤੇ ਅਸੀਂ ਆਪਣਾ ਕਰਤਾ ਕੰਮ। ਅਮਨ ਫੋਨ ਇੱਥੇ ਛੱਡ ਗਈ, ਹੁਣ ਫੋਨ ਆਈ ਜਾ ਰਹੇ ਉਹਦੇ। ਚਲੋ ਗਾਇਸ, ਵਲੌਗ ਆਪਾਂ ਕਰਦੇ ਇੱਥੇ ਐਂਡ। ਆਪਾਂ ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਨਾ ਇਸ ਵਾਰ ਕਦੀ ਇਦਾਂ ਹੋਇਆ ਨਹੀਂ, ਪਰ ਸਾਡੇ ਇਸ ਵਾਰ ਕਮਰੇ 'ਚ ਆਉਣ ਦੀ ਪ੍ਰੋਬਲਮ ਆ ਗਈ, ਉਹ ਵੀ ਜਿਹੜੇ ਦੀਦੀ ਹੋਰਾਂ ਵਾਲੀ ਸਾਈਡ ਨੇ ਉਹ, ਕਿਉਂਕਿ ਜਿਹੜੇ ਉਧਰ ਪਰਨਾਲੇ ਸੀਗੇ, ਹੁਣ ਉਧਰੋਂ ਉੱਪਰੋਂ ਫਰਸ਼ ਸਾਨੂੰ ਉੱਚਾ ਕਰਾਉਣਾ ਪੈਣਾ ਤੇ ਉਹ ਅਜੇ ਕਰਾਇਆ ਨਹੀਂ ਹੈਗਾ, ਤੇ ਉੱਥੇ ਥੋੜਾ ਬਹੁਤ ਪਾਣੀ ਖੜ ਜਾਂਦਾ ਏ। ਉਹ ਫਿਰ ਉਧਰੋਂ ਮੇਰੇ ਵਾਲਾ ਰੂਮ ਤੇ ਮੰਮੀ ਵਾਲਾ ਰੂਮ, ਉਧਰੋਂ ਥੋੜੀ ਸਾਨੂੰ ਦਿੱਕਤ ਜਿਹੀ ਆ ਰਹੀ ਹੈ। ਤੇ ਵਾਹਿਗੁਰੂ ਕਰੇ ਮੀਂਹ ਹਟ ਜੇ। ਕਈਆਂ ਦਾ ਬੜਾ ਔਖਾ ਹੈ, ਬੰਦੇ ਦੀ ਰੋਟੀ ਤੋਂ ਵੀ ਕਈ ਤੰਗ ਹੋ ਜਾਂਦੇ ਨੇ ਹਨਾ। ਤੇ ਪਰਮਾਤਮਾ ਕਰੇ ਮੀਂਹ ਹਟ ਜੇ। ਨਾ ਮੀਂਹ ਵਾਲੀ ਹੱਦ ਹੋਈ ਵੀ ਉਹ 10 ਕੁ ਮਿੰਟ ਦੀ ਬ੍ਰੇਕ ਲੈਂਦਾ, ਉਸ ਤੋਂ ਬਾਅਦ ਫੇਰ 10 ਮਿੰਟ ਦੀ ਬ੍ਰੇਕ, ਉਸ ਤੋਂ ਬਾਅਦ ਫੇਰ ਐਂ ਪੂਰਾ ਜ਼ੋਰਾਂ ਤੇ ਵਰਦਾ ਮੀਂਹ।